ਜਦੋਂ ਰਾਜੇ ਨੇ ਬਹੁਤੀਆਂ ਮਿੰਨਤਾਂ ਕੀਤੀਆਂ ਤੇ ਫਿਰ ਜਾਨੀ ਨੇ ਆਪਣਾ ਰਵੱਈਆ ਬਦਲ ਲਿਆ। ਆਓ ਅੱਗੇ ਸੁਣੀਏ। ਰਾਜਾ ਭੀ ਮਗਰ ਪਿਆ, ਛੱਡਦਾ ਖਿਆਲ ਨਹੀਂ। ਹਟਿਆ ਹੈ ਜਾਨੀ ਹਾਲੇ ਵੱਖੀਆਂ 'ਚ ਜੜ ਕੇ। ਦੂਜੀ ਵਾਰ ਬੁੱਧ ਸਿੰਘ ਕਰਦਾ ਹੈ ਮਿੰਨਤਾਂ ਨੂੰ, ਵਾਰ-ਵਾਰ ਸਾਧੂ ਦੇ ਚਰਨ ਤਾਈਂ ਫੜ ਕੇ। ਹੋਰ ਭੀ ਬੇਸ਼ੱਕ ਚਾਰ ਮਾਰ ਲੈ ਨਿਸੰਗ ਮੇਰੇ, ਅਗਲੀ ਵੀ ਸੱਟ ਚਾਹੇ ਕੰਨ ਹੇਠ ਰੜਕੇ। ਆਖਦਾ ਗੁਲਾਮ ਕਾਮ ਸਾਰ ਦੇ ਕਿਸ਼ੋਰ ਚੰਦਾ, ਵਾਸਤੇ ਮੈਂ ਪਾਵਾਂ ਕਰੋ ਮੰਤਰ ਨੂੰ ਪੜ੍ਹ ਕੇ। ਆਖਦਾ ਫਕੀਰ ਧੀਰ ਧਰੀਂ ਦਿਲ ਆਪਣੇ ਮੇਂ, ਆ ਗਿਆ ਤਰਸ ਤੇਰਾ ਦਿਆਂ ਕੰਮ ਸਾਰ ਓਏ। ਦਿਨੇ ਰਾਤ ਅੱਠ ਰੋਜ਼ ਬੈਠਣਾ ਬਣੂਗਾ ਤੈਨੂੰ, ਸੌਣ ਨਹੀਂ ਦਿਊਂ ਫੇਰ ਹੋਵੇਂਗਾ ਲਾਚਾਰ ਓਏ। ਰਾਜਿਆਂ ਨੂੰ ਹੋਵੇ ਤਕਲੀਫ ਔਖੀ ਕੱਟਣੀ ਜੋ, ਜਾਣ ਲੈ ਤੂੰ ਮਨ ਵਿੱਚ ਆਪਣੇ ਵਿਚਾਰ ਓਏ। ਅੱਗੇ ਜੋ ਦਲੀਲ ਤੇਰੀ ਦੱਸ ਦੇ ਕਿਸ਼ੋਰ ਚੰਦਾ, ਹੋਵੇ ਮਨਜ਼ੂਰ ਤਾਂ ਮਿਲਾ ਦੂੰ ਤੈਨੂੰ ਨਾਰ ਓਏ। ਬੁੱਧ ਸਿੰਘ ਮੁਖ ਸੇ ਆਖਦਾ ਹੈ ਮੈਨੂੰ ਮਨਜ਼ੂਰ, ਚੱਲੋ ਹਮਾਰੇ ਮਹਿਲ ਮੇਂ ਕਾਰਜ ਕਰੋ ਜ਼ਰੂਰ। ਘਰ ਗ੍ਰਹਿਸਤੀ ਦੇ ਜਾਵਣਾ ਇਹ ਨਾ ਹਰਗਿਜ਼ ਓਏ। ਰਾਜਾ ਸੁਣ ਕੇ ਆਖਦਾ ਹਾਥ ਜੋੜ ਕੇ ਦੋਏ, ਚੌਂਕ ਨਿਹਾਲ ਦਿਓ ਸਾਹਮਣੇ ਧੂੰਆਂ ਦਿਓ ਲਗਾਏ। ਵਾਰ ਵਾਰ ਕਰ ਅਰਜ਼ ਕੋ ਜੋਗੀ ਲਿਆ ਮਨਾਏ। ਸਾਧੂ ਨੂੰ ਬਿਠਾਇਆ ਮੰਦਰੀਂ ਲਿਜਾਏ ਕੇ, ਬੈਠ ਗਿਆ ਜਾਨੀ ਲੱਕੜਾਂ ਮਚਾਏ ਕੇ। ਫੇਰ ਸਾਧੂ ਮੂੰਹੋਂ ਆਖਦਾ ਬਲਾਸ ਨੂੰ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲੋ ਪਾਸ ਜੀ। ਫੇਰ ਸਾਧੂ ਮੂੰਹੋਂ ਆਖਦਾ ਬਲਾਸ ਜੀ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲੋ ਪਾਸ ਜੀ। ਪਾਣੀ ਦੇ ਭਰਾਵੋ ਨਾ ਲਗਾਵੋ ਦੇਰੀਆਂ, ਮੰਨ ਗੱਲਾਂ ਰਾਜਿਆ ਹੁਣੇ ਹੀ ਮੇਰੀਆਂ। ਭੇਜ ਘੁਮਿਆਰਾਂ ਦੇ ਹੁਣੇ ਹੀ ਦਾਸ ਜੀ, ਕੋਰੇ ਕੁੰਡੇ ਮਿੱਟੀ ਦੇ ਮੰਗਾ ਲੈ ਪਾਸ ਜੀ। ਜੋੜਾ ਕੁੰਡਿਆਂ ਦਾ ਪਾਣੀ ਨਾਲ ਭਰਨਾ, ਫੇਰ ਅਸੀਂ ਰਾਜਾ ਮੰਤਰਾਂ ਨੂੰ ਕਰਨਾ।
ਡੰਡੇ ਹੋਣ ਦੋਵੇਂ ਟਾਹਲੀਆਂ ਦੇ ਖਾਸ ਜੀ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲਓ ਪਾਸ ਜੀ। ਦੋਵੇਂ ਕੂੰਡੇ ਨਾਲ ਡੰਡਿਆਂ ਦੇ ਠੋਰਦੇ, ਕਰੀ ਜਾਲਸਾਜ਼ੀ ਦੇਖੋ ਆਣ ਚੋਰ ਨੇ। ਦੋਵੇਂ ਕੂੰਡੇ ਨਾਲ ਡੰਡਿਆਂ ਦੇ ਠੋਰ ਨੇ, ਕਰੀ ਜਾਲਸਾਜ਼ੀ ਦੇਖੋ ਆਣ ਚੋਰ ਨੇ। ਕੰਮ ਤੇਰਾ ਕਰੂੰਗਾ ਜ਼ਰੂਰ ਰਾਸ ਜੀ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲਓ ਪਾਸ ਜੀ। ਜਿਉਂ ਜਿਉਂ ਪਾਣੀ ਸੁੱਕੂਗਾ ਕਲੇਸ਼ ਜੀ, ਦਿਨ ਰਾਤ ਪਿਆਰ ਵਧੂਗਾ ਹਮੇਸ਼ ਜੀ। ਜਿਉਂ ਜਿਉਂ ਪਾਣੀ ਸੁੱਕੂਗਾ ਕਲੇਸ਼ ਜੀ, ਦਿਨੋਂ ਦਿਨ ਪਿਆਰ ਵਧੂਗਾ ਹਮੇਸ਼ ਜੀ। ਰੱਬ ਤੇਰੀ ਰਾਜਿਆ ਪੁਜਾਊ ਆਸ ਜੀ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲਓ ਪਾਸ ਜੀ। 8 ਦਿਨ ਅੰਦਰ ਮਿਲਾ ਦੂੰ ਰਾਣੀ ਨੂੰ, ਕੂੰਡਿਆਂ 'ਚ ਕੇਰਾਂ ਤੂੰ ਭਰਾ ਲੈ ਪਾਣੀ ਨੂੰ। ਕਿਸ਼ੋਰ ਚੰਦਾ ਕਰੂੰ ਤੇਰੇ ਘਰ ਵਾਸ ਜੀ, ਕੋਰੇ ਕੂੰਡੇ ਮਿੱਟੀ ਦੇ ਮੰਗਾ ਲਓ ਪਾਸ ਜੀ। ਕੋਰੇ ਕੂੰਡੇ ਮਿੱਟੀ ਦੇ ਮੰਗਾ ਲਓ ਪਾਸ ਜੀ। ਰਾਜਾ ਨੇ ਉਸੀ ਵਕਤ ਜੋ ਕੂੰਡੇ ਲੀਏ ਮੰਗਾਏ, ਡੰਡੇ ਆ ਗਏ ਰੰਗਲੇ, ਸੁਣੋ ਸਭੀ ਚਿਤ ਲਾਏ। ਕੂੰਡਿਆਂ 'ਚ ਪਾਣੀ ਰੱਖਿਆ ਭਰਾ ਕੇ, ਡੰਡਿਆਂ ਨੂੰ ਰਾਜਾ ਬਹਿ ਗਿਆ ਉਠਾਏ ਕੇ। ਰਾਜਾ ਰਾਹੇ ਪੈ ਗਿਆ ਪਕੜ ਗੋਰ ਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ। ਐਸਾ ਦਿਲ ਰਾਜੇ ਦੇ ਪ੍ਰੇਮ ਬਹਿ ਗਿਆ, ਰਾਣੀ ਦੇ ਵਿਜੋਗ ਤੋਂ ਉੱਠਣ ਰਹਿ ਗਿਆ। ਬੁਰਾ ਭਰਮਾਇਆ ਬੁੱਧ ਸਿੰਘ ਚੋਰ ਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ। ਕੜਾ ਕੜ ਡੰਡੇ ਕੂੰਡਿਆਂ ਤੇ ਮਾਰਦਾ, ਨਾਲੇ ਨਾਮ ਦਿਲੋਂ ਰਾਣੀ ਦਾ ਉਚਾਰਦਾ। ਜਾਨੀ ਬਿਨਾਂ ਕਰੇ ਨਾ ਵਸਾਹ ਹੋਰ ਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ। ਦਿਨ ਰਾਤ ਕਰੇ ਇਹੋ ਤਾਂ ਕਮਾਈ ਹੈ, ਠੋਰਦੇ ਨੂੰ ਰਾਤ ਤੀਸਰੀ ਜੋ ਆਈ ਹੈ। ਹੋਇਆ ਨਸ਼ਾ ਰਾਜੇ ਨੂੰ ਖੁਸ਼ੀ ਦੀ ਲੋਰ ਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ। ਨੀਂਦ ਨੇ ਵੀ ਆਣ ਕੇ ਤੇ ਜ਼ੋਰ ਪਾ ਲਿਆ, ਇੱਕੋ ਵਾਰ ਬੁੱਧ ਸਿੰਘ ਨੂੰ ਦਬਾ ਲਿਆ। ਡਰ ਬਹੁਤਾ ਮਾਰੇ ਰਾਜੇ ਨੂੰ ਕਿਸ਼ੋਰ ਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ। ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ, ਟੱਲੀਆਂ ਸਮਾਨ ਕੂੰਡਿਆਂ ਨੂੰ ਠੋਰਦਾ।